ਹਾਥੀ ਘੋੜਾ ਪਾਲਕੀ, ਜੈ ਕੰਨ੍ਹਈਆ ਲਾਲ ਕੀ। ਨਮਸਕਾਰ, ਤੁਸੀਂ ਜੁੜ ਚੁੱਕੇ ਹੋ Ajit WebTV ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਮਨਜੋਤ ਸਿੰਘ। ਅੱਜ Janmashtami ਬਹੁਤ ਹੀ ਸ਼ਰਧਾ ਤੇ ਭਾਵਨਾ ਦੇ ਨਾਲ ਪੂਰੇ ਦੇਸ਼ ਭਰ ਦੇ ਵਿੱਚ ਮਨਾਈ ਜਾ ਰਹੀ ਹੈ। ਇਸ ਵਕਤ ਤੁਹਾਨੂੰ Jalandhar ਦੇ Geeta Mandir ਦੇ ਵਿੱਚ ਲੈ ਕੇ ਆਏ ਹਾਂ, ਤੁਹਾਨੂੰ ਵੀ ਦਰਸ਼ਨ ਕਰਵਾਉਣ ਦੇ ਲਈ ਲੈ ਕੇ ਆਏ ਹਾਂ, ਜਿੱਥੇ ਅੱਜ ਕ੍ਰਿਸ਼ਨ ਭਗਵਾਨ ਜੀ ਦਾ ਰਾਤ ਨੂੰ ਜਨਮ ਹੋਏਗਾ। Janmashtami ਬਹੁਤ ਹੀ ਸ਼ਰਧਾ, ਉਤਸ਼ਾਹ ਤੇ ਭਾਵਨਾ ਦੇ ਨਾਲ ਮਨਾਈ ਜਾ ਰਹੀ ਹੈ ਔਰ ਉੱਥੇ ਹੀ ਤੁਸੀਂ ਵੇਖ ਸਕਦੇ ਹੋ ਸ਼ਰਧਾਲੂਆਂ ਦਾ ਹੜ੍ਹ, ਮੰਦਰਾਂ ਦੇ ਵਿੱਚ ਵੱਡੀਆਂ ਕਤਾਰਾਂ ਲੱਗੀਆਂ ਹੋਈਆਂ ਨੇ ਔਰ ਇਹ ਲਾਈਨਾਂ ਤੁਸੀਂ ਵੇਖ ਸਕਦੇ ਹੋ, ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਮੰਦਰਾਂ ਦੇ ਵਿੱਚ ਪਹੁੰਚੇ ਹੋਏ ਨੇ, ਜਿੱਥੇ ਅੱਜ Janmashtami ਬਹੁਤ ਹੀ ਸ਼ਰਧਾ, ਉਤਸ਼ਾਹ ਤੇ ਭਾਵਨਾ ਦੇ ਨਾਲ ਮਨਾਈ ਜਾਂਦੀ ਹੈ। ਔਰ ਮੰਦਿਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਮੰਦਿਰ ਦੀਆਂ ਤੁਸੀਂ ਵੇਖ ਸਕਦੇ ਹੋ ਕਈ ਪ੍ਰਕਾਰ ਦੇ ਫੁੱਲਾਂ ਦੇ ਨਾਲ, ਰੰਗ ਬਰੰਗੀਆਂ ਲਾਈਟਾਂ ਦੇ ਨਾਲ ਸਜਾਵਟ ਕੀਤੀ ਹੋਈ ਹੈ ਮੰਦਿਰ ਦੀ ਔਰ ਉੱਥੇ ਹੀ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਅੱਜ Janmashtami ਮਨਾਉਣ ਦੇ ਲਈ ਮੰਦਿਰਾਂ ਦੇ ਵਿੱਚ ਪਹੁੰਚ ਰਹੇ ਨੇ। ਵੈਸੇ ਤਾਂ ਪੂਰੇ ਦੇਸ਼ ਭਰ ਦੇ ਵਿੱਚ ਹੀ ਬਹੁਤ ਹੀ ਉਤਸ਼ਾਹ, ਭਾਵਨਾ ਅਤੇ ਸ਼ਰਧਾ ਦੇ ਨਾਲ Janmashtami ਮਨਾਈ ਜਾਂਦੀ ਹੈ ਔਰ ਇਹ Jalandhar ਦੀਆਂ ਤਸਵੀਰਾਂ ਨੇ। Jalandhar ਦਾ Geeta Mandir ਹੈ ਜਿੱਥੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਤਸਵੀਰਾਂ ਵਿੱਚ ਤੁਸੀਂ ਵੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਪਹੁੰਚੇ ਹੋਏ ਨੇ, ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਨੇ ਔਰ ਅੰਦਰ ਦਰਸ਼ਨ ਦਿਦਾਰੇ ਕਰਨ ਵਾਸਤੇ ਤੁਸੀਂ ਵੇਖ ਸਕਦੇ ਹੋ ਲਾਈਨਾਂ ਜ਼ਰੂਰ ਲੱਗੀਆਂ ਹੋਈਆਂ ਨੇ। ਸ਼ਰਧਾਲੂ ਦੂਰੋਂ ਦੂਰੋਂ ਉਚੇਚੇ ਤੌਰ ਤੇ ਪਹੁੰਚੇ ਹੋਏ ਨੇ ਔਰ ਉੱਥੇ ਹੀ ਜੇਕਰ ਗੱਲ ਕਰੀਏ ਮੰਦਿਰ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਮੰਦਿਰ ਬਹੁਤ ਹੀ ਸੋਹਣੇ ਤਰੀਕੇ ਨਾਲ ਕਈ ਪ੍ਰਕਾਰ ਦੇ ਫੁੱਲਾਂ ਦੇ ਨਾਲ, ਰੰਗ ਬਰੰਗੇ ਫੁੱਲਾਂ ਦੇ ਨਾਲ ਸਜਾਵਟ ਹੈ ਕੀਤੀ ਹੋਈ ਹੈ ਔਰ ਤੁਹਾਨੂੰ ਇੱਕ ਨਾਲ ਤਸਵੀਰਾਂ ਵੀ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਪ੍ਰਸ਼ਾਸਨ ਵੱਲੋਂ ਵੀ ਪੁਖਤਾ ਪ੍ਰਬੰਧ ਹੈ ਜ਼ਰੂਰ ਉਹ ਕੀਤੇ ਹੋਏ ਨੇ। ਉੱਥੇ ਹੀ ਜੇਕਰ ਗੱਲ ਕੀਤੀ ਜਾਵੇ ਤਾਂ ਦੋਨੋਂ ਪਾਸੇ ਬੈਰੀਕੇਡਿੰਗ ਕੀਤੀ ਗਈ ਹੈ ਮੰਦਿਰ ਦੇ ਦੋਨੋਂ ਤਰਫ, ਕਿਉਂਕਿ ਅਸ਼ਟਮੀ ਦਾ ਤਿਉਹਾਰ ਹੈ, ਜਨਮ ਅਸ਼ਟਮੀ ਦਾ ਤਿਉਹਾਰ ਹੈ ਔਰ ਮੰਦਿਰਾਂ ਦੇ ਵਿੱਚ ਰੌਣਕਾਂ ਲੱਗੀਆਂ ਨੇ, ਹੜ੍ਹ ਹੈ, ਸ਼ਰਧਾਲੂ ਦੂਰੋਂ ਦੂਰੋਂ ਉਚੇਚੇ ਤੌਰ ਤੇ ਪਹੁੰਚੇ ਹੋਏ ਨੇ ਤਾਂ ਕਿ ਵਾਹਨ ਭਾਵੇਂ ਚਾਰ ਪਹੀਆ ਵਾਹਨ ਹੋਣ ਭਾਵੇਂ ਦੋ ਪਹੀਆ ਵਾਹਨ ਹੋਣ, ਉਹਨਾਂ ਦੀ ਐਂਟਰੀ ਨਹੀਂ ਹੋਣ ਦਿੱਤੀ ਜਾ ਰਹੀ ਹੈ। ਪਾਰਕਿੰਗ ਮੰਦਿਰ ਦੇ ਬਿਲਕੁਲ ਸਾਈਡ ਤੇ ਹੀ ਰੱਖੀ ਗਈ ਹੈ ਔਰ ਬੱਚੇ ਤੁਸੀਂ ਵੇਖ ਸਕਦੇ ਹੋ ਕਿ ਬਹੁਤ ਹੀ ਸੋਹਣੇ ਤਰੀਕੇ ਨਾਲ ਤਿਆਰ ਹੋ ਕੇ ਪਹੁੰਚੇ ਹੋਏ ਨੇ ਮੰਦਿਰਾਂ ਦੇ ਵਿੱਚ। ਉੱਥੇ ਹੀ ਜੇਕਰ ਗੱਲ ਕੀਤੀ ਜਾਵੇ ਜੋ ਬੱਚੇ ਨੇ ਕ੍ਰਿਸ਼ਨ ਜੀ ਦਾ ਜੋ ਹੈ ਜਿਸ ਤਰੀਕੇ ਨਾਲ ਉਹ ਦੇਖਦੇ ਨੇ, ਉਸੇ ਤਰੀਕੇ ਨਾਲ ਪਹਿਰਾਵਾ ਹੈ ਉਹਨਾਂ ਬੱਚਿਆਂ ਦੇ ਵੱਲੋਂ ਪਹਿਨ ਕੇ ਪਹੁੰਚੇ ਨੇ। ਪ੍ਰਸ਼ਾਸਨ ਵੱਲੋਂ ਵੀ ਪੁਖਤਾ ਪ੍ਰਬੰਧ ਹੈ ਕੀਤੇ ਗਏ ਨੇ ਤਾਂ ਕਿ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਪ੍ਰਸ਼ਾਸਨ ਵੱਲੋਂ ਵੀ ਪੁਖਤਾ ਪੂਰੀ ਤਿਆਰੀ ਹੈ, ਸਿਕਿਉਰਿਟੀ ਟਾਈਟ ਹੈ, ਕਿਉਂਕਿ ਰਸ਼ ਹੈ, ਦੂਰੋਂ ਦੂਰੋਂ ਉਚੇਚੇ ਤੌਰ ਤੇ ਸ਼ਰਧਾਲੂ ਪਹੁੰਚਦੇ ਨੇ ਮੰਦਰਾਂ ਦੇ ਵਿੱਚ। ਜੇਕਰ ਗੱਲ ਕੀਤੀ ਜਾਵੇ, ਬੈਰੀਕੇਟਿੰਗ ਕੀਤੀ ਹੋਈ ਹੈ, ਸ਼ਰਧਾਲੂਆਂ ਲਾਈਨ ਦੇ ਵਿੱਚ ਲੱਗੇ ਹੋਏ ਨੇ, ਲੰਬੀਆਂ ਕਤਾਰਾਂ ਨੇ। ਔਰ ਅੱਜ ਜਿੱਥੇ ਪੂਰੇ ਦੇਸ਼ ਭਰ ਦੇ ਵਿੱਚ Janmashtami, ਕ੍ਰਿਸ਼ਨ ਜੀ ਦੀ Janmashtami ਬਹੁਤ ਹੀ ਸ਼ਰਧਾ, ਉਤਸ਼ਾਹ ਤੇ ਭਾਵਨਾ ਦੇ ਨਾਲ ਮਨਾਈ ਜਾ ਰਹੀ ਹੈ। ਔਰ ਇਹ Jalandhar ਦੀਆਂ ਤਸਵੀਰਾਂ ਨੇ, Jalandhar ਦਾ Geeta Mandir ਹੈ, ਜਿੱਥੇ Geeta Mandir ਦੇ ਵਿੱਚ ਤੁਸੀਂ ਵੇਖ ਸਕਦੇ ਹੋ ਸ਼ਰਧਾਲੂਆਂ ਦਾ ਹੜ੍ਹ ਹੈ, ਵੱਡੀਆਂ ਲਾਈਨਾਂ ਲੱਗੀਆਂ ਹੋਈਆਂ ਨੇ ਔਰ ਆਲੇ ਦੁਆਲੇ ਤੁਸੀਂ ਵੇਖ ਸਕਦੇ ਹੋ ਰੌਣਕਾਂ ਲੱਗੀਆਂ ਹੋਈਆਂ ਨੇ। ਔਰ ਜੇਕਰ ਗੱਲ ਕਰੀਏ, ਕਈ ਪ੍ਰਕਾਰ ਦੇ ਲੰਗਰ ਵੀ ਸ਼ਰਧਾਲੂਆਂ ਵੱਲੋਂ ਲਗਾਏ ਗਏ ਨੇ। ਔਰ ਉੱਥੇ ਹੀ ਜੇਕਰ ਗੱਲ ਕੀਤੀ ਜਾਵੇ, ਤੁਹਾਨੂੰ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਜਿੱਥੇ ਪ੍ਰਸ਼ਾਸਨ ਵੱਲੋਂ ਪੁਖਤਾ ਪ੍ਰਬੰਧ ਕੀਤੇ ਹੋਏ ਨੇ। ਜ਼ਰੂਰ ਪ੍ਰਸ਼ਾਸਨ ਵੀ ਪੱਬਾਂ ਭਾਰ ਹੈ, ਬੱਚੇ ਪਹੁੰਚ ਰਹੇ ਨੇ, ਬੱਚਿਆਂ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਔਰ ਤੁਹਾਨੂੰ ਤਸਵੀਰਾਂ ਪਰਲੇ ਪਾਸੇ ਵੀ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿਸ ਤਰੀਕੇ ਨਾਲ ਰੌਣਕਾਂ ਲੱਗੀਆਂ ਹੋਈਆਂ ਨੇ ਮੰਦਰਾਂ ਦੇ ਵਿੱਚ। ਔਰ ਇਹ Jalandhar ਦੀਆਂ ਤਸਵੀਰਾਂ ਨੇ, Jalandhar ਦਾ Geeta Mandir ਹੈ, ਤੁਸੀਂ ਵੇਖ ਸਕਦੇ ਹੋ ਲਾਈਟਿੰਗ ਕੀਤੀ ਹੋਈ ਹੈ, ਕਈ ਪ੍ਰਕਾਰ ਦੇ ਫੁੱਲ ਲਗਾਏ ਗਏ ਨੇ, ਰੰਗ ਬਰੰਗੀਆਂ ਲਾਈਟਾਂ ਲਗਾਈਆਂ ਗਈਆਂ ਨੇ, ਕਈ ਪ੍ਰਕਾਰ ਦੇ ਵੰਨ ਸੁਵੰਨੇ ਫੁੱਲਾਂ ਦੇ ਨਾਲ ਮੰਦਿਰ ਦੀ ਸਜਾਵਟ ਕੀਤੀ ਹੋਈ ਹੈ। ਔਰ ਇਹ ਤੁਸੀਂ ਵੇਖ ਸਕਦੇ ਹੋ ਬਹੁਤ ਹੀ ਸੋਹਣੇ ਤਰੀਕੇ ਦੇ ਨਾਲ ਸਜਾਵਟ ਕੀਤੀ ਹੋਈ ਹੈ, ਜਿੱਥੇ Janmashtami ਦਾ ਤਿਉਹਾਰ ਹੈ ਬਹੁਤ ਹੀ ਸ਼ਰਧਾ, ਉਤਸ਼ਾਹ ਤੇ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ। ਬਹੁਤ ਹੀ ਤੁਸੀਂ ਵੇਖ ਸਕਦੇ ਹੋ ਸ਼ਰਧਾਲੂਆਂ ਦੇ ਵਿੱਚ ਉਤਸ਼ਾਹ ਹੈ, ਬਹੁਤ ਦੂਰੋਂ ਦੂਰੋਂ ਉਚੇਚੇ ਤੌਰ ਤੇ ਸ਼ਰਧਾਲੂ ਮੰਦਰਾਂ ਦੇ ਵਿੱਚ ਪਹੁੰਚ ਰਹੇ ਨੇ, ਲੰਬੀਆਂ ਲਾਈਨਾਂ ਜ਼ਰੂਰ ਲੱਗੀਆਂ ਹੋਈਆਂ ਨੇ। ਦੂਸਰੇ ਪਾਸੇ ਪ੍ਰਸ਼ਾਸਨ ਵੀ ਪੂਰਾ ਤਰੀਕੇ ਨਾਲ ਜੇਕਰ ਕਹਿ ਦਈਏ ਤਾਂ ਸਖਤਾਈ ਜ਼ਰੂਰ ਕੀਤੀ ਗਈ ਹੈ, ਕਿਉਂਕਿ ਕੋਈ ਵਾਹਨ ਨਹੀਂ ਅੰਦਰ ਆਉਣ ਦਿੱਤਾ ਜਾ ਰਿਹਾ, ਕਿਉਂਕਿ ਇਸ ਏਰੀਆ ਦੇ ਵਿੱਚ ਰਸ਼ ਹੈ, ਕਹਿ ਦਈਏ ਕਿ ਇੱਕ ਪ੍ਰਕਾਰ ਦੀਆਂ ਰੌਣਕਾਂ ਜ਼ਰੂਰ ਲੱਗੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਜੇਕਰ ਉੱਥੇ ਹੀ ਤੁਹਾਨੂੰ ਤਸਵੀਰਾਂ ਰਾਹੀਂ ਦਿਖਾਉਣ ਦੀ ਕੋਸ਼ਿਸ਼ ਕਰੀਏ, ਮੰਦਿਰ ਦੀ ਸਜਾਵਟ, ਕਈ ਪ੍ਰਕਾਰ ਦੇ ਫੁੱਲ ਨੇ ਲੱਗੇ ਹੋਏ ਨੇ, ਬੱਚੇ ਨੇ ਸੱਜ ਧੱਜ ਕੇ ਮੰਦਿਰਾਂ ਦੇ ਵਿੱਚ ਪਹੁੰਚੇ ਹੋਏ ਨੇ, ਲੰਬੀਆਂ ਕਤਾਰਾਂ, ਕਿਉਂਕਿ ਅੱਜ Janmashtami ਦਾ ਤਿਉਹਾਰ ਹੈ, ਬਹੁਤ ਹੀ ਉਤਸ਼ਾਹ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ ਹੈ। ਜੇਕਰ ਉੱਥੇ ਹੀ ਗੱਲ ਕੀਤੀ ਜਾਵੇ ਅੱਜ ਦੀ ਰਾਤ, ਯਾਨੀ ਕਿ ਕ੍ਰਿਸ਼ਨ ਜੀ ਦੇ Janmashtami ਰਾਤ ਕਰੀਬ 12 ਵਜੇ ਜਨਮ ਹੁੰਦਾ ਹੈ ਔਰ ਮੰਦਰਾਂ ਦੇ ਵਿੱਚ ਇਸੇ ਤਰੀਕੇ ਦੇ ਨਾਲ ਰੌਣਕਾਂ ਦੇਖਣ ਨੂੰ ਮਿਲ ਰਹੀਆਂ ਨੇ। ਔਰ ਬੱਚੇ ਤੁਸੀਂ ਵੇਖ ਸਕਦੇ ਹੋ ਬਹੁਤ ਹੀ ਸੁੰਦਰ, ਬਹੁਤ ਹੀ ਸੋਹਣੇ ਤਰੀਕੇ ਨਾਲ ਤਿਆਰ ਹੋ ਕੇ ਪਹੁੰਚੇ ਹੋਏ ਨੇ ਮੰਦਰਾਂ ਦੇ ਵਿੱਚ, ਜਿੱਥੇ ਇੱਕ ਪਾਸੇ ਰੌਣਕਾਂ ਨੇ ਔਰ ਉੱਥੇ ਪਾਸੇ ਤੁਸੀਂ ਵੇਖ ਸਕਦੇ ਹੋ ਦੂਸਰੇ ਪਾਸੇ ਕੀ ਲੰਗਰਾਂ ਦੇ ਵੀ ਕਈ ਪ੍ਰਕਾਰ ਦੇ ਪ੍ਰਬੰਧ ਹੈ ਕੀਤੇ ਗਏ ਨੇ।
ਔਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਬੱਚਿਆਂ ਦੀਆਂ। बेटा, क्या कहना चाहते हो?
कुछ कहना चाहते हो?
कुछ कहना चाहते हो?
बोलो।
आपका नाम क्या है?
आटा भी।
ठीक है, आज आप क्या बने हो?
मामा ने आलू बुटा।
नहीं नहीं, आप क्या बने हो आज?
शीशा जी।
ठीक है, सो आज का दिन बारे पता है आपको, आज क्या है? Janmashtami.
बोलो Janmashtami, कृष्ण जी का जन्म।
शीशा जी नाम।
ਸੋ ਹੋਰ ਵੀ ਬੱਚਿਆਂ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ, ਤੁਹਾਨੂੰ ਦੇਸ਼ ਵਿਦੇਸ਼ ਬੈਠੇ ਅੱਜ ਦਰਸ਼ਨ ਕਰਵਾ ਰਹੇ ਹਾਂ। ਇਹ Jalandhar ਦਾ Geeta Mandir ਹੈ, ਜਿੱਥੇ ਦੀਆਂ ਤਸਵੀਰਾਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਲਗਾਤਾਰ। ਬੱਚੇ ਤੁਸੀਂ ਵੇਖ ਸਕਦੇ ਹੋ ਕਿ ਤਿਆਰ ਹੋ ਕੇ ਬਹੁਤ ਹੀ ਸੋਹਣੇ ਤਰੀਕੇ ਨਾਲ ਪਹੁੰਚੇ ਹੋਏ ਨੇ। ਔਰ ਹੁਣ ਤੁਹਾਨੂੰ ਮੰਦਿਰ ਦੇ ਅੰਦਰ ਵੀ ਲੈ ਚੱਲਦੇ ਹਾਂ, ਅੰਦਰ ਦੀਆਂ ਰੌਣਕਾਂ ਵੀ ਵਿਖਾਵਾਂਗੇ, ਕਿਸ ਤਰੀਕੇ ਨਾਲ ਅੰਦਰ ਰੌਣਕਾਂ ਲੱਗੀਆਂ ਹੋਈਆਂ ਨੇ। ਔਰ ਪਹਿਲਾਂ ਤੁਹਾਨੂੰ ਇੱਕ ਤਸਵੀਰ ਇਹ ਵੀ ਦਿਖਾ ਦਿੰਦੇ ਹਾਂ ਕਿ ਜਿੱਥੇ ਵੱਡੀਆਂ ਲਾਈਨਾਂ ਲੱਗੀਆਂ ਹੋਈਆਂ ਨੇ, ਪ੍ਰਸ਼ਾਸਨ ਵੱਲੋਂ ਪੁਖਤਾ ਪ੍ਰਬੰਧ ਕੀਤੇ ਹੋਏ ਨੇ ਔਰ ਜੋ ਟ੍ਰੈਫਿਕ ਨਾ ਹੋਵੇ ਇਸ ਕਰਕੇ ਬੈਰੀਕੇਟਿੰਗ ਜ਼ਰੂਰ ਕੀਤੀ ਹੋਈ ਹੈ। ਸੋ ਜਿਵੇਂ ਤੁਹਾਨੂੰ ਤਸਵੀਰਾਂ ਦਿਖਾਈਆਂ ਨੇ, ਪ੍ਰਸ਼ਾਸਨ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ, ਬੈਰੀਕੇਟਿੰਗ ਕੀਤੀ ਗਈ ਹੈ। ਕੋਈ ਚਾਰ ਪਹੀਆ ਵਾਹਨ ਹੋਵੇ ਭਾਵੇਂ ਦੋ ਪਹੀਆ ਵਾਹਨ ਹੋਵੇ, ਇੱਧਰਲੇ ਪਾਸੇ ਆਉਣ ਦਿੱਤਾ, ਕਿਉਂਕਿ ਸ਼ਰਧਾਲੂਆਂ ਦਾ ਵੱਡਾ ਹੜ੍ਹ ਹੈ, ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਪਹੁੰਚੇ ਹੋਏ ਨੇ ਮੰਦਿਰਾਂ ਦੇ ਵਿੱਚ ਦਰਸ਼ਨ ਦੀਦਾਰੇ ਕਰਨ ਲਈ। ਸਾਡੇ ਨਾਲ ਪੁਲਿਸ ਅਧਿਕਾਰੀ ਹਰਜਿੰਦਰ ਸਿੰਘ ਜੀ ਮੌਜੂਦ ਨੇ। ਸੋ ਹਰਜਿੰਦਰ ਜੀ, ਕਿਹੋ ਜੀ ਤਿਆਰੀ ਕੀਤੀ ਹੋਈ ਹੈ, ਬੈਰੀਕੇਡਿੰਗ ਲਗਾਏ ਹੋਏ, ਕਿਹੋ ਜਿਹੇ ਪ੍ਰਬੰਧ ਕੀਤੇ ਗਏ ਨੇ?
Janmashtami ਨੂੰ ਮੁੱਖ ਰੱਖਦੇ ਹੋਏ ਅੱਜ ਸਾਰੇ ਪਬਲਿਕ ਦੀ ਸਹੂਲਤ ਲਈ, ਸੁਰੱਖਿਆ ਲਈ ਸਾਰੇ ਪੁਖਤਾ ਪ੍ਰਬੰਧ ਕੀਤੇ ਗਏ ਨੇ। ਫੋਰਸ ਸਾਰੇ ਪਾਸੇ ਤੈਨਾਤ ਕੀਤੀ ਗਈ ਆ ਤੇ ਹਰ ਪੱਖ ਤੋਂ ਜਿਹੜਾ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਿਆ ਜਾਏਗਾ।
ਠੀਕ ਹੈ, ਜਿਵੇਂ ਪਤਾ ਹੀ ਹੈ ਕਿ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਪਹੁੰਚਣੇ ਸੀਗੇ Jalandhar ਦੇ ਵੱਖ-ਵੱਖ ਕੋਨਿਆਂ ਤੋਂ, ਵੱਖ-ਵੱਖ ਪਿੰਡਾਂ ਤੋਂ, ਕਿੰਨੇ ਕੁ ਫੋਰਸ ਲਗਾਈ ਗਈ ਹੈ ਦੋਵੇਂ ਪਾਸੇ?
ਨਹੀਂ, ਫੋਰਸ ਪੁਖਤਾ ਪ੍ਰਬੰਧ ਸਾਰੇ ਕੀਤੇ ਗਏ ਆ ਜੀ। ਮੈਕਸਿਮਮ ਫੋਰਸ ਆਪਾਂ ਸਾਡੇ ਵੱਲੋਂ ਤੈਨਾਤ ਕੀਤੀ ਗਈ ਹੈ ਤੇ ਸ਼ਰਧਾਲੂ ਆ ਰਹੇ ਨੇ, ਸਾਰੇ ਆਪਣੇ ਆਰਾਮ ਨਾਲ ਸਾਰਾ ਦਰਸ਼ਨ ਕਰ ਰਹੇ ਨੇ ਮਹਾਰਾਜ ਦੇ। ਓਕੇ, thank you ਜੀ।
ਠੀਕ ਹੈ ਜੀ। ਸੋ ਅੱਗੇ ਤੁਹਾਨੂੰ ਹੁਣ ਮੰਦਿਰ ਦੇ ਆਪਾਂ ਅੰਦਰ ਲੈ ਚੱਲਦੇ ਹਾਂ ਔਰ ਅੰਦਰ ਦੀਆਂ ਤਸਵੀਰਾਂ ਵੀ ਦਿਖਾਵਾਂਗੇ, ਅੰਦਰ ਰੌਣਕਾਂ ਦੀ ਇੱਕ ਝਲਕ ਤੁਹਾਨੂੰ ਉਹ ਵੀ ਦਿਖਾਉਂਦੇ ਹਾਂ। ਔਰ ਅੱਜ Janmashtami ਕਿਉਂ ਮਨਾਈ ਜਾਂਦੀ ਹੈ ਔਰ ਉਹ ਵੀ ਤੁਹਾਨੂੰ ਜਾਣਕਾਰੀ ਤਮਾਮ ਅੱਜ ਦਵਾਂਗੇ Ajit WebTV ਦੇ ਮਾਧਿਅਮ ਰਾਹੀਂ।
ਪਹਿਲੇ ਤਾਂ ਸਾਰਿਆਂ ਨੂੰ ਜੈ Shree Krishna, ਹਰ ਹਰ ਮਹਾਦੇਵ। ਸ਼੍ਰੀ ਅਮਰ ਮੰਦਰ ਸੈਂਟਰਲ ਟਾਊਨ ਗਲੀ ਨੰਬਰ 5 ਤੋਂ ਸਾਰਿਆਂ ਵੱਲੋਂ Shree Krishna Janmashtami ਦੀ ਬਹੁਤ ਬਹੁਤ ਸ਼ੁਭਕਾਮਨਾਵਾਂ ਤੇ ਬਾਕੀ ਸਾਰੇ ਆਨੰਦ ਲਓ ਸੈਂਟਰਲ ਟਾਊਨ 5 ਨੰਬਰ ਗਲੀ ਅਮਰ ਮੰਦਰ 'ਚ ਆ ਕੇ। ਬਹੁਤ ਵਧੀਆ ਵਧੀਆ ਝਲਕੀਆਂ ਬਣੀਆਂ ਹੋਈਆਂ।
ਤੇ ਭਾਜੀ, ਇਸ ਸਾਲ ਕੀ ਕਿਹੋ ਜਿਹੀਆਂ ਤਿਆਰੀਆਂ ਕੀਤੀਆਂ ਗਈਆਂ?
ਤਿਆਰੀਆਂ ਦੇਖੋ ਜੀ, ਸਾਡੇ ਮੈਂਬਰਾਂ ਨੇ ਬਹੁਤ ਵਧੀਆ ਕੀਤੀਆਂ, ਇੰਨੀਆਂ ਕੁ ਵਧੀਆ ਕੀਤੀਆਂ, ਤੁਸੀਂ ਆਪ ਦੇਖ ਸਕਦੇ ਹੋ, ਛੋਟੇ ਛੋਟੇ ਬੱਚੇ ਬਣ ਕੇ ਆ ਰਹੇ ਆ, ਲੰਗਰ ਚੱਲ ਰਹੇ ਆ, ਸਭ ਕੁਝ ਹੋ ਰਿਹਾ ਹੈ।
ਠੀਕ ਹੈ ਭਾਈ, ਤੁਸੀਂ
ਨਮਸਕਾਰ। ਮੈਂ ਇਸ ਮੰਦਰ ਨਾਲ ਬੜੇ ਪੁਰਾਣੇ ਸੰਪਰਕ ਦੇ ਵਿੱਚ ਹੈਗੇ ਆ ਕਿ ਸਾਡੀ ਕਈ ਪੁਸ਼ਤਾਂ ਇਸ ਮੰਦਰ ਦੇ ਲਈ ਕੰਮ ਕਰਦੀਆਂ ਰਹੀਆਂ। ਅੱਜ ਸਾਡੇ ਕ੍ਰਿਸ਼ਨ ਜੀ ਦਾ ਜਨਮ ਦਿਨ ਹੋਇਆ, ਜਿਹਦੇ ਕਿ ਸਾਡੇ ਹਿੰਦੂ ਲੋਕਾਂ ਨੂੰ ਬਹੁਤ ਗਰਵ ਹੈ ਔਰ ਅਸੀਂ ਸਾਰੇ ਜਾਣੇ ਰਲ ਮਿਲ ਕੇ ਇਸ ਤਿਉਹਾਰ ਨੂੰ ਮਨਾਉਂਦੇ ਹਾਂ। ਔਰ ਤੁਸੀਂ ਦੇਖ ਹੀ ਰਹੇ ਹੋਗੇ ਕਿ ਇੰਨੀ ਇਸ ਵਕਤ ਭੀੜ ਲੱਗੀ ਹੋਈ ਹੈ ਔਰ ਅਲੱਗ-ਅਲੱਗ ਝਾਕੀਆਂ ਬਣੀਆਂ ਹੋਈਆਂ ਸਾਡੇ ਮੰਦਰ ਦੇ ਵਿੱਚ। ਅਮਨ ਮੰਦਰ ਜਿਹੜਾ ਹੈਗਾ, ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਗੱਲ ਹੈ। ਅਮਨ ਮੰਦਰ ਦੇ ਵਿੱਚ ਹਰ ਮੈਂਬਰ ਇਹਨੂੰ ਆਪਣਾ ਇੱਕ ਕਰਤੱਵ ਸਮਝਦਾ ਕਿ ਹਰ ਫੰਕਸ਼ਨ ਨੂੰ ਇੱਕ ਵਧੀਆ ਲੈਵਲ 'ਤੇ ਲੈ ਕੇ ਜਾਣਾ। ਔਰ ਸਾਡੇ ਇੱਥੇ ਦੇ ਜੋ ਵੀ ਰਿਪਰੈਜ਼ੈਂਟੇਟਿਵ ਹੈਗੇ ਆ, ਅਲੱਗ-ਅਲੱਗ ਮੁਹੱਲੇ ਦੇ ਰਿਪਰੈਜ਼ੈਂਟੇਟਿਵ, ਏਰੀਆ ਦੇ ਰਿਪਰੈਜ਼ੈਂਟੇਟਿਵ, ਉਹ ਆ ਰਹੇ ਨੇ, ਆਪਣਾ ਪਾਰਟ ਲੈ ਰਹੇ ਨੇ। ਉਹ ਕਹਿ ਵੀ ਰਹੇ ਨੇ ਕਿ ਤੁਸੀਂ ਜਿਹੜੀ ਪ੍ਰੈਪਰੇਸ਼ਨ ਕੀਤੀ ਹੈ ਔਰ ਪੂਰੇ 100% ਆਪਣਾ ਦਿੱਤਾ ਹੈ। ਔਰ ਆਉਣ ਵਾਲੇ ਸਮੇਂ 'ਚ ਹੁਣ 12 ਵਜੇ ਅਸੀਂ ਕੇਕ ਕਟਿੰਗ ਵੀ ਕਰਾਂਗੇ ਤਾਂ ਕਿ ਅਸੀਂ ਲਾਰਡ ਕ੍ਰਿਸ਼ਨ ਦਾ ਆਪਣਾ ਬਰਥਡੇ ਸੈਲੀਬ੍ਰੇਟ ਕਰੀਏ। ਔਰ ਇਹ ਇਕੱਲੇ ਅਸੀਂ ਨਹੀਂ ਕਰਾਂਗੇ, ਇਹ ਸਾਰੇ ਜਿੰਨੇ ਵੀ ਸਾਡੇ ਸੈਂਟਰ ਟਾਊਨ ਹਲਕਾ ਦੇ ਜਿੰਨੇ ਵੀ ਆਪਣੇ ਮੈਂਬਰ ਨੇ ਜਾਂ ਇੱਥੇ ਰੈਜ਼ੀਡੈਂਸੀ ਹੈਗੀ ਆ, ਉਹ ਸਾਰੇ ਜਣੇ ਆਉਗੇ। ਆਪਾਂ ਸਾਰੇ ਮਿਲ ਕੇ ਕ੍ਰਿਸ਼ਨਾ ਜੀ ਦਾ ਬਰਥਡੇ ਮਨਾਵਾਂਗੇ ਔਰ ਬੜੀ ਧੂਮ-ਧਾਮ ਦੇ ਨਾਲ ਆਪਾਂ ਸੈਲੀਬ੍ਰੇਟ ਕਰ ਰਹੇ ਹਾਂ ਔਰ ਕਰਦੇ ਰਵਾਂਗੇ।
ਠੀਕ ਹੈ, ਇਸ ਸਾਲ ਖਾਸ ਕੀ ਤਿਆਰੀਆਂ ਕੀਤੀਆਂ ਗਈਆਂ ਨੇ?
ਖਾਸ ਸਾਡੇ ਮੰਦਿਰ ਦੇ ਵਿੱਚ ਅੱਜ ਤੁਸੀਂ ਮੇਰੇ ਬੈਕ ਸਾਈਡ ਤੇ ਦੇਖਦੇ ਹੋਵੋਗੇ ਕਿ ਇੱਕ ਸੈਲਫੀ ਪੁਆਇੰਟ ਬਣਾਇਆ ਹੋਇਆ ਔਰ ਬਾਹਰ ਆਪਾਂ ਇੱਕ ਝੂਲਾ ਲਗਾਇਆ, ਜਿਸ 'ਚ ਕਿ ਅੱਜ ਕੱਲ੍ਹ ਬੱਚੇ ਆ ਕੇ ਆਪਣੇ ਆਪਣਾ ਇੱਕ ਸਲਾਈਡ ਨੂੰ ਕਹਿ ਦਿੰਦੇ ਆ ਜਾਂ ਹਰ ਇੰਜੋਏ ਕਰ ਰਹੇ ਆ ਔਰ ਹਰ ਬੰਦਾ ਆ ਰਿਹਾ ਤੇ ਪਹਿਲਾਂ ਉੱਥੇ ਪਿਕ ਲੈ ਰਹੇ। ਥੋੜ੍ਹੀ ਦੇਰ ਪਹਿਲਾਂ ਅਸੀਂ ਵੀ ਬੱਚੇ ਬਣੇ ਸੀਗੇ, ਠੀਕ ਹੈ ਜੀ। ਔਰ ਜਿੱਦਾਂ ਤੁਸੀਂ ਦੇਖ ਹੀ ਰਹੇ ਹੋ, ਸਾਡੇ ਅਲੱਗ-ਅਲੱਗ ਬੱਚੇ ਸਾਡੇ ਕ੍ਰਿਸ਼ਨਾ ਬਣੇ, ਕ੍ਰਿਸ਼ਨ ਰੂਪ 'ਚ ਆਏ ਹੋਏ ਆ ਔਰ ਅਲੱਗ ਹੀ ਰੂਪ ਦੇ ਨਾਲ ਤਿਆਰੀਆਂ ਕੀਤੀਆਂ ਹੋਈਆਂ ਔਰ 1% ਵੀ ਸਾਨੂੰ ਇਹ ਨਹੀਂ ਲੱਗ ਰਿਹਾ ਕਿ ਆਪਾਂ ਕੁਛ ਅਲੱਗ ਕਰ ਰਹੇ ਹਾਂ। ਸੋਚ ਰਹੇ ਹਾਂ ਕਿ ਸਾਡਾ ਆਪਣਾ ਜਨਮ ਦਿਨ ਹੈ, ਸਾਡਾ ਭਗਵਾਨ, ਅਸੀਂ ਮਤਲਬ ਆਪਣੇ ਭਗਵਾਨ, ਆਪਣੇ ਹਿੰਦੂ ਧਰਮ ਨੂੰ ਹੋਰ ਅੱਗੇ ਲੈ ਕੇ ਜਾਣਾ ਚਾਹੁੰਦੇ। ਔਰ ਮੇਰੇ ਜਿੰਨੇ ਵੀ ਵੀਰ ਭੈਣ ਭਰਾ, ਛੋਟੇ ਬੱਚੇ, ਉਹਨਾਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਹਿੰਦੂ ਦੇ ਧਰਮ ਨੂੰ ਆਪਾਂ ਮਨਾਈਏ ਔਰ ਬੜਾ ਹੀ ਧੂਮ-ਧਾਮ ਨਾਲ, ਤਾਂ ਕਿ ਕੱਲ੍ਹ ਨੂੰ ਸਾਨੂੰ ਕਿਤੇ ਵੀ ਕਦੀ ਵੀ ਲੋੜ ਪਵੇ, ਸਾਡਾ ਹਿੰਦੂ ਰਾਸ਼ਟਰ ਦੇ ਵਿੱਚ ਨੰਬਰ 1 'ਤੇ ਬਣੇ। ਔਰ ਸਾਡੇ ਭਾਰਤ ਦੇ ਵਿੱਚ ਸਾਰੇ ਲੋਕਾਂ ਨੂੰ ਪਤਾ ਹੋਣਾ ਚਾਹੀਦਾ, ਨੌਲੇਜ ਹੋਣੀ ਚਾਹੀਦੀ ਹੈ ਕਿ ਸਾਡੇ ਜਿਹੜੇ ਧਰਮ ਦੇ ਵਿੱਚ ਕਿਹੜੇ ਕਿਹੜੀ ਚੀਜ਼ ਹੁੰਦੀ ਆ, ਕਿਹੜੇ ਕਿਹੜੇ ਭਗਵਾਨ ਨੇ ਸਾਡੇ ਲਈ ਕੀ ਕੀ ਕੀਤਾ। ਔਰ ਕ੍ਰਿਸ਼ਨਾ ਜੀ ਦੇ ਬਾਰੇ ਤੇ ਕੀ ਕਹਿਣਾ, ਆਪਣੇ ਆਪ 'ਚ ਅਵਤਾਰ ਰੂਪ ਨੇ ਉਹ। ਬਾਕੀ ਧੰਨਵਾਦ ਤੁਸੀਂ ਆਏ ਇੱਥੇ, ਮੀਡੀਆ ਚੈਨਲ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਸਾਡੇ ਮੰਦਰ ਦਾ ਟੇਕ ਓਵਰ ਕੀਤਾ, ਉਹਦੇ ਲਈ ਬਹੁਤ ਬਹੁਤ thank you.
ਸੋ ਇਸ ਵਕਤ ਪੰਡਤ ਜੀ ਸਾਡੇ ਨਾਲ ਨੇ, ਗੱਲਬਾਤ ਕਰ ਲੈਂਦੇ ਆ। ਪੰਡਤ ਜੀ, ਬਹੁਤ ਬਹੁਤ ਸਵਾਗਤ ਹੈ Ajit WebTV पे। मेरा सवाल यही है कि Janmashtami क्यों मनाई जाती है, इसका महत्व क्या है?
Janmashtami जो है ना, भगवान श्री कृष्ण अवतार लिए थे, क्योंकि भगवान का अवतार होता है, जन्म नहीं होता है। भगवान अवतार लिए थे तो उसी दिन से भक्तों ने प्रेम पूर्वक Janmashtami मनाते हैं और बड़े श्रद्धा उत्साह से मनाते हैं उस रोज़, क्योंकि भगवान जो है ना आए पृथ्वी पर, जब जब अत्याचार होता है, अधर्मी पैदा हो जाते हैं, तो धर्म के स्थापना के लिए प्रभु अवतार लेकर के धर्म की स्थापना करते हैं। बोलिए श्री कृष्ण भगवान की जय।
ਸੋ ਲਗਾਤਾਰ Jalandhar ਤੋਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਵੱਖ-ਵੱਖ ਮੰਦਰਾਂ ਤੋਂ, ਜਿੱਥੇ ਸ਼ਰਧਾਲੂ ਲਗਾਤਾਰ ਪਹੁੰਚ ਰਹੇ ਨੇ। ਵੱਡੀ ਗਿਣਤੀ ਦੇ ਵਿੱਚ ਮੰਦਰਾਂ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਨੇ। ਜੋ ਅੱਜ ਦਾ ਤਿਉਹਾਰ ਹੈ, ਬਹੁਤ ਹੀ ਸ਼ਰਧਾ, ਉਤਸ਼ਾਹ ਤੇ ਭਾਵਨਾ ਨਾਲ ਮਨਾਇਆ ਜਾਂਦਾ। ਸੋ ਅੱਗੇ ਚੱਲਦੇ ਹਾਂ, ਤੁਹਾਨੂੰ ਹੋਰ ਵੀ ਮੰਦਰਾਂ ਦੀਆਂ ਰੌਣਕਾਂ ਦਿਖਾਉਂਦੇ ਹਾਂ।
ਸੋ ਮੰਦਰਾਂ ਦੇ ਵਿੱਚ ਪੂਰੀਆਂ ਰੌਣਕਾਂ ਲੱਗੀਆਂ ਹੋਈਆਂ ਨੇ। ਤਸਵੀਰਾਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕੀਤੀਆਂ ਨੇ, ਜਿੱਥੇ ਪੂਰੇ ਦੇਸ਼ ਭਰ ਦੇ ਵਿੱਚ ਜਨਮ ਅਸ਼ਟਮੀ ਮਨਾਈ ਜਾ ਰਹੀ ਹੈ। ਬਹੁਤ ਹੀ ਸ਼ਰਧਾ ਅਤੇ ਉਤਸ਼ਾਹ ਦੇ ਨਾਲ Shree Krishna ਭਗਵਾਨ ਜੀ ਦਾ ਅੱਜ Janmashtami ਵਾਲੇ ਦਿਨ ਜਨਮ ਹੁੰਦਾ ਹੈ ਔਰ ਲੋਕ ਵੱਖ-ਵੱਖ ਤਰੀਕੇ ਨਾਲ ਨੱਚ ਕੇ, ਜਿਸ ਤਰੀਕੇ ਨਾਲ ਤੁਸੀਂ ਪਿੱਛੇ ਤਸਵੀਰਾਂ ਵੇਖ ਸਕਦੇ ਹੋ, ਸ਼ਰਧਾਲੂ ਨੱਚਦੇ ਨੇ, ਢੋਲ ਦੇ ਡਗੇ ਦੇ ਉੱਤੇ ਕੇਕ ਕੱਟਦੇ ਨੇ। ਇਸ ਤਰੀਕੇ ਨਾਲ ਵੱਖ-ਵੱਖ ਤਰ੍ਹਾਂ ਦੇ ਨਾਲ ਜੋ Janmashtami ਹੈ ਸ਼ਰਧਾਲੂਆਂ ਦੇ ਵੱਲੋਂ ਮਨਾਈ ਜਾਂਦੀ ਹੈ। ਇਹ ਤੁਸੀਂ ਤਸਵੀਰਾਂ ਵੇਖ ਸਕਦੇ ਹੋ, ਇਹ Jalandhar ਦੀਆਂ ਤਸਵੀਰਾਂ ਨੇ। Jalandhar ਦੇ ਵੱਖ-ਵੱਖ ਮੰਦਰਾਂ ਤੋਂ ਜਿੱਥੇ ਤਮਾਮ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਵਿੱਚੇ ਹੀ ਤੁਸੀਂ ਵੇਖ ਸਕਦੇ ਹੋ ਸ਼ਰਧਾਲੂ ਨੱਚਦੇ ਹੁੰਦੇ ਨਜ਼ਰ ਆ ਰਹੇ ਨੇ ਔਰ ਸ਼ਰਧਾਲੂਆਂ ਦੇ ਵੱਲੋਂ ਰੌਣਕਾਂ ਇਹ ਕਹਿ ਦਈਏ ਕਿ ਮੰਦਰਾਂ ਦੇ ਵਿੱਚ ਲੱਗੀਆਂ ਹੋਈਆਂ ਨੇ। ਔਰ ਉਹ ਤੁਸੀਂ ਵੇਖ ਸਕਦੇ ਹੋ ਕਿ ਉਹ ਅੰਦਰ ਪੁਜਾਰੀ ਜੀ ਨੇ ਨੱਚਦੇ ਹੋਏ, ਜਿੱਥੇ ਕ੍ਰਿਸ਼ਨ ਭਗਵਾਨ ਜੀ ਦਾ ਜਨਮ ਮਨਾ ਰਹੇ ਨੇ। ਇਹ ਤੁਸੀਂ ਉਤਸ਼ਾਹ, ਸ਼ਰਧਾ ਤੁਸੀਂ ਵੇਖ ਸਕਦੇ ਹੋ, ਦੂਰੋਂ ਦੂਰੋਂ ਖਾਸ ਤੌਰ ਤੇ ਸ਼ਰਧਾਲੂ ਪਹੁੰਚੇ ਹੋਏ ਨੇ ਮੰਦਰਾਂ ਦੇ ਵਿੱਚ, ਜਿੱਥੇ ਰੌਣਕਾਂ ਲੱਗੀਆਂ ਹੋਈਆਂ ਨੇ। ਔਰ ਮੰਦਰਾਂ ਦੀਆਂ ਤਸਵੀਰਾਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਹੇ ਹਾਂ Ajit WebTV ਤੇ, ਜਿੱਥੇ ਤੁਹਾਨੂੰ 20 ਝਲਕੀਆਂ ਦਿਖਾਈਆਂ ਨੇ। ਸੋ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਬੱਚੇ ਇੰਜੋਏ ਕਰ ਰਹੇ ਨੇ। ਤੁਸੀਂ ਵੇਖ ਸਕਦੇ ਹੋ ਬੱਚੇ ਸੱਜ ਧੱਜ ਕੇ ਜਿਵੇਂ ਆਪਣੇ ਭਗਵਾਨ ਦੀ ਤਰ੍ਹਾਂ ਬੱਚਿਆਂ ਨੇ ਪਹਿਰਾਵਾ ਪਹਿਨਿਆ ਹੋਇਆ ਹੈ, ਉੱਥੇ ਬੱਚੇ ਇਸ ਤਰੀਕੇ ਨਾਲ ਝੂਲੇ ਲੈਂਦੇ ਹੋਏ ਦਿਖਾਈ ਦੇ ਰਹੇ ਨੇ। ਇਹ ਛੋਟੇ ਛੋਟੇ ਬੱਚਿਆਂ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਖਾਸ ਤੌਰ ਤੇ ਬੱਚੇ ਉਚੇਚੇ ਤੌਰ ਤੇ ਮੰਦਰਾਂ ਦੇ ਵਿੱਚ ਪਹੁੰਚੇ ਹੋਏ ਨੇ। ਇਹ ਅੱਜ ਦਾ ਦਿਨ ਬਹੁਤ ਹੀ ਇਤਿਹਾਸਕ ਹੁੰਦਾ ਹੈ ਆਪਣੇ ਆਪ ਦੇ ਵਿੱਚ, ਕਿਉਂਕਿ ਕਹਿ ਦਈਏ ਕਿ Shree Krishna ਭਗਵਾਨ ਜੀ ਦਾ ਜਨਮ ਦਿਹਾੜਾ ਹੈ, ਮਨਾਇਆ ਜਾਂਦਾ ਹੈ। Shree Krishna ਭਗਵਾਨ ਜੀ ਦੀ ਜੇਕਰ ਗੱਲ ਕਰ ਲਈਏ ਤਾਂ ਅੱਜ ਦੇ ਦਿਨ Janmashtami ਵਾਲੇ ਦਿਨ ਰਾਤ 12 ਵਜੇ ਉਹਨਾਂ ਦਾ ਜਨਮ ਹੁੰਦਾ ਹੈ, ਰੂਪ ਅਖਤਿਆਰ ਕੀਤਾ ਜਾਂਦਾ ਉਹਨਾਂ ਦੇ ਵੱਲੋਂ। ਔਰ ਇਸੇ ਤਰੀਕੇ ਨਾਲ ਸ਼ਰਧਾਲੂਆਂ ਦੇ ਵੱਲੋਂ ਰੌਣਕਾਂ ਦੇ ਨਾਲ ਮੰਦਰਾਂ ਦੇ ਵਿੱਚ ਰੌਣਕਾਂ ਲਗਾਈਆਂ ਜਾਂਦੀਆਂ ਨੇ। ਔਰ ਉਸ ਤੋਂ ਬਾਅਦ ਰਾਤ ਨੂੰ ਕਰੀਬ 12 ਕੁ ਵਜੇ ਦੀ ਗੱਲ ਕਰ ਲਈਏ ਤਾਂ ਕੇਕ ਕੱਟ ਕੇ Janmashtami ਮਨਾਈ ਜਾਂਦੀ ਆ। ਔਰ ਇਹ ਮੰਦਰਾਂ ਦੀਆਂ ਤੁਹਾਨੂੰ ਤਸਵੀਰਾਂ ਦਿਖਾਈਆਂ ਨੇ Jalandhar ਦੇ ਵੱਖ-ਵੱਖ, ਜਿੱਥੇ ਸ਼ਰਧਾਲੂਆਂ ਵੱਲੋਂ ਵੱਡੀ ਗਿਣਤੀ ਦੇ ਵਿੱਚ ਪਹੁੰਚ ਕੇ ਉਤਸ਼ਾਹ ਦੇ ਨਾਲ Janmashtami ਮਨਾਈ ਜਾ ਰਹੀ ਹੈ। ਸੋ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀ ਕੀਤੀਆਂ ਨੇ Jalandhar ਤੋਂ। ਕੈਮਰਾ ਪਰਸਨ ਅੰਕਿਤ ਗੁਪਤਾ ਦੇ ਨਾਲ ਮਨਜੋਤ ਸਿੰਘ, Jalandhar.